ਸਸ਼੍ਰੀਕਾਲ ਤੋਂ ਦੇਖ ਰਿਹਾ ਹਾਂ ਸੰਜੈਨੀ ਉਸ ਤੇ ਮੈਂ ਹਾਂ ਪ੍ਰਦੀਪ ਘੋੜਾ ਪਾਲੀਵੁੱਡ ਇੰਡਸਟਰੀ ਦੇ ਵਿੱਚ ਆਉਣ ਵਾਲੀ ਫਿਲਮ ਮੁੰਡਾ ਪੰਗੇਬਾਜ਼ ਜੋ ਕਿ ਤੇਜੀ ਸੰਧੂ ਦੁਆਰਾ ਲਿਖੀ ਗਈ ਹੈ ਤੇ ਦੱਸਦੀ ਹੈ ਕਿ ਇਸ ਮੌਕੇ ਪਾਜਪਾਗੂ ਸੁਖਮਿੰਦਰ ਪਾਲ ਸਿੰਘ ਗਰੇਵਾਲ ਪਹੁੰਚੇ ਨੇ ਤੇ ਇਸ ਦਿਨ ਆਲੀ ਤੇਜੀ ਸੰਧੂ ਨੇ ਵੀ ਐਲਾਨ ਕੀਤਾ ਹੈ ਕਿ ਹਰ ਪੀੜਤਾ ਨੂੰ ਫਿਲਮ ਦੀ ਪਹਿਲੀ ਕਮਾਈ ਧਨ ਦੇ ਵਜੋਂ ਦਿੱਤੀ ਜਾਏਗੀ ਜਿਹੜਾ ਸੁਖਮਿੰਦਰ ਪਾਲ ਸਿੰਘ ਗਰੇਵਾਲ ਨੇ ਦੱਸਿਆ ਕਿ ਮੁੰਡਾ ਪੰਗੇਬਾਜ਼ ਦਾ ਕੀ ਮਤਲਬ ਹੈ ਆ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਪੰਜਾਬੀ ਜੰਗਾੜੀ ਹੁੰਦੇ ਆ ਔਰ ਮੈਂ ਧੰਨਵਾਦ ਕਰਦਾ ਵੀਬਾ ਸੰਧੂ ਜੀ ਦਾ ਤੇਜੀ ਸੰਧੂ ਜੀ ਦਾ ਸਾਰੀ ਟੀਮ ਦਾ ਡਾਇਰੈਕਟਰ ਸਾਹਿਬ ਪ੍ਰੋਡਿਊਸਰ ਸਾਹਿਬ ਰਾਈਟਰ ਸਾਹਿਬ ਐਕਟਰ ਸਾਹਿਬ ਹੋਰ ਜਿੰਨੇ ਵੀ ਇਹਦੇ ਵਿੱਚ ਕਲਾਕਾਰ ਨਵੇਂ ਤੇ ਪੁਰਾਣੇ ਆਏ ਆ ਸ਼ਾਬਾਸ਼ ਹੈ ਉਹਨਾਂ ਨੂੰ ਔਰ ਮੁੰਡਾ ਪੰਗੇਵਾਚ ਪੰਜਾਬੀਆਂ ਦੇ ਵਿੱਚ ਇੱਕ ਸਿੱਧਾ ਮੈਸੇਜ ਜਾਂਦਾ ਹੈਗਾ ਫਿਰ ਇਹ ਵੀ ਜਾਂਦਾ ਵੀ ਪੰਜਾਬੀ ਚ ਗਾੜੀ ਹੁੰਦੇ ਆ ਲੇਕਿਨ ਇਹ ਉਹ ਮੁੰਡਾ ਪੰਗੇਬਾਜ਼ ਨਹੀਂ ਹੈ ਇਹ ਤੋਂ ਮੈਸੇਜ ਉਹ ਜਾਏਗਾ ਵੀ ਇਹ ਉਹ ਪੰਗੇਬਾਜ਼ ਨੇ ਜਿਨ੍ਹਾਂ ਨੇ ਪਾਕਿਸਤਾਨ ਹਿੰਦੁਸਤਾਨ ਦੀਆਂ ਲੜਾਈਆਂ ਦੇ ਵਿੱਚ ਮੁਲਕ ਦੇ ਫੌਜੀਆ ਨੂੰ ਲਾਸਟ ਮੋਰਚੇ ਤੱਕ ਅਮਨੀਸ਼ਨ ਤੇ ਰਸਦ ਪਹੁੰਚਾਈ ਸੀ ਇਹ ਉਹ ਪੰਗੇਵਾਜ ਨੇ ਜਿਨ੍ਹਾਂ ਨੇ ਅਤਵਾਦ ਪੰਜਾਬ ਦੇ ਵਿੱਚੋਂ ਹਰਾਇਆ ਇਹ ਉਹ ਪੰਗੇਵਾਜ ਨੇ ਜਿਨ੍ਹਾਂ ਬਾਰੇ ਗੱਲ ਕਰਦੇ ਸੀ ਵੀ ਪੰਜਾਬ 'ਚ ਨਸ਼ਾ ਬਹੁਤ ਆ ਤੇ ਅੱਜ ਦਰਿਆਵਾਂ ਦਾ ਜਿਹੜਾ ਪਾਣੀ ਹੈ ਨਾ ਉਹ 모ੜ ਦਿੱਤਾ ਔਰ ਲੋਕਾਂ ਦੇ ਵਿੱਚ ਇੱਕ ਵਰਲਡਵਾਈਡ ਮੈਸੇਜ ਗਿਆ ਵੀ ਕਿਹੜੇ ਪੰਗੇਵਾਜ ਨੇ ਇਹ ਉਹ ਪੰਗੇਵਾਜ ਨੇ ਜਿਨ੍ਹਾਂ ਨੇ ਕੋਵਿਡ ਦੇ ਦੌਰਾਨ ਵਰਲਡਵਾਈਡ ਲੰਗਰ ਵਰਤਾਇਆ ਗੁਰਦੁਆਰਾ ਸਹਿਬਾਨਾਂ ਦਾ ਤੇ ਇੱਕ ਵੀ ਸਾਡੇ ਮੁੰਡੇ ਨੂੰ ਕੋਵਿਡ ਨਹੀਂ ਹੋਇਆ ਇਸ ਬਾਬੇ ਨਾਨਕ ਦੀ ਮਿਹਰ ਰਹੀ ਹੈਗੀ ਆ ਠੀਕ ਹੈ ਜਿਹੜੇ ਪਿਕਚਰਜ਼ ਹੁੰਦੀਆਂ ਨੇ ਉਹ ਐਂਟਰਟੇਨ ਦਾ ਸਾਧਨ ਹੁੰਦੀਆਂ ਨੇ ਉਹ ਨਵੀਂ ਸੇਧ ਦੇਣ ਦਾ ਸਾਧਨ ਬਣਦੀਆਂ ਨੇ ਔਰ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਵੀ ਜਿਨ੍ਹਾਂ ਨੇ ਇਹ ਟਾਈਟਲ ਹੇਠ ਨੌਜਵਾਨਾਂ ਨੂੰ ਇੱਕ ਸੰਦੇਸ਼ ਭੇਜਣ ਦਾ ਯਤਨ ਕੀਤਾ ਅਸੀਂ ਛੋਟੇ-ਛੋਟੇ ਇਲਤਾਂ ਕਰਦੇ ਪਿੰਡਾਂ ਦੇ ਵਿੱਚੋਂ ਬੰਟੇ ਖੇਡਦੇ ਗੁੱਲੀ ਡੰਡਾ ਖੇਡਦੇ ਹੋਰ ਪਤਾ ਨਹੀਂ ਖੁੱਦੋ ਖੁੰਡੀ ਜਿਹਨੂੰ ਬਾਅਦ ਦੇ ਵਿੱਚ ਹਾਕੀ ਸਿਰੇ ਦੀ ਬਣਾਤਾ ਉਹ ਖੇਡਦੇ ਉਹ ਪੰਗੇਵਾਜ ਸਿਰੇ ਆਏ ਹੈਗੇ ਆ ਔਰ ਇਹ ਜਿਹੜੀ ਪਿਕਚਰ ਹੈਗੀ ਆ ਇਹ ਨੌਜਵਾਨਾਂ ਲਈ ਜਿੱਥੇ ਇੱਕ ਚੰਗਾ ਮੈਸੇਜ ਆਊਗਾ ਉਹਨਾਂ ਨੂੰ ਉਤਸ਼ਾਹਿਤ ਕਰੇਗੀ ਔਰ ਇਹ ਜਿਹੜੀਆਂ ਚੀਜ਼ਾਂ ਨੇ ਨੌ ਭਾਵੇਂ ਕੋਈ ਹੋਵੇ ਲੇਕਿਨ ਪੰਜਾਬੀਆਂ ਦੀ ਰੂਹ ਜਿੰਦ ਜਾਨ ਉਹਦੇ ਵਿੱਚ ਲੱਗੀ ਹੁੰਦੀ ਹੈਗੀ ਆ ਔਰ ਇੱਕ ਮੈਸੇਜ ਦੇਣਾ ਹੁੰਦਾ ਹੈਗਾ ਹੁਣ ਇਹਦਾ ਜਿਹੜਾ ਨੋ ਹੈਗਾ ਉਹ ਦੇਖ ਕੇ ਨਾ ਡਰਿਓ ਲੇਕਿਨ ਤਨ ਤਨ ਕਰਾ ਦੇਾਂਗੇ ਔਰ ਪੰਜਾਬ ਦੇ ਸਿਰ ਤੇ ਪੰਜਾਬੀਆਂ ਦੇ ਸਿਰ ਤੇ ਵਰਲਡ ਵਾਈਡ ਜਿਹੜੇ ਸਾਡੇ ਪੰਜਾਬੀ ਭਰਾ ਬੈਠੇ ਆ ਉਹਨਾਂ ਦੇ ਸਿਰ ਤੇ ਔਰ ਆਪਣੇ ਬੱਚਿਆਂ ਨੂੰ ਆਪਣੇ ਮੁੰਡੇ ਪੰਗਿਆਂ ਆਵਾਜ਼ਾਂ ਨੂੰ ਜਿਹੜੇ ਕਿ ਜਿਨ੍ਹਾਂ ਬਾਰੇ ਕਹਿੰਦੇ ਸੀ ਚੌੜੇ ਟੈਰਾਂ ਵਾਲੇ ਟਰੈਕਟਰ ਲਈ ਫਿਰਦੇ ਆ ਜੀ ਇਹਨਾਂ ਦਾ ਚਲਾਨ ਕਰੋ ਜਿਨ੍ਹਾਂ ਨੇ ਨਦੀਆਂ ਦੇ ਵਿੱਚ ਵਗਦੇ ਦਰਿਆਵਾਂ ਦੇ ਵਿੱਚ ਟਰੈਕਟਰ ਚਲਾ ਕੇ ਸਾਰੇ ਟਰੈਕਟਰ ਡੁੱਬੇ ਹੋਏ ਉਹਨਾਂ ਘਰਾਂ ਤੱਕ ਪਹੁੰਚੇ ਹੈਗੇ ਆ ਇਹ ਉਹ ਮੁੰਡੇ ਪੰਗੇਵਾਜ਼ ਨੇ ਮੈਂ ਧੰਨਵਾਦ ਕਰਦਾ ਤੇਜੀ ਸੰਧੂ ਜੀ ਦਾ ਪੂਰੀ ਟੀਮ ਦਾ ਔਰ ਸਾਰਾ ਤੁਹਾਡੇ ਮੇਰੇ ਭਰਾਵਾਂ ਦਾ ਕਿਉਂਕਿ ਤੁਹਾਡੇ ਰਾਹੀਂ ਆਵਾਜ਼ ਪੂਰੇ ਵਿਸ਼ਵ ਭਰ ਦੇ ਵਿੱਚ ਗੂੰਜਣੀ ਆ ਮੁੰਡਿਆਂ ਨੂੰ ਇੱਕ ਮੈਸੇਜ ਦੋ ਵੀ ਆਓ ਪੰਗੇਵਾਜ ਆਪਾਂ ਜਿਹੜੇ ਹੈਗੇ ਆ ਇੱਥੇ ਐਂਟਰਟੇਨ ਕਰੀਏ ਤੇ ਬਾਹਰ ਅਸੀਂ ਜਿਹੜੇ ਸਿਹਰਦ ਹੋ ਕੇ ਕੰਮ ਕਰਦੇ ਹੈਗੇ ਆ ਉਹ ਲੋਕਾਂ ਦੇ ਵਿੱਚ ਹੋਰ ਵੀ ਤਕੜੇ ਹੋ ਕੇ ਮੈਸੇਜ ਦਈਏ। ਔਰ ਇਹ ਵਿਚਾਰਾ ਹਰ ਪੰਗਾ ਸਹਿੰਦਾ ਫਿਲਮ 'ਚ ਤੇ ਕਿਦਾਂ ਇਹ ਪੰਗੇ ਵਾਜ ਦਾ ਨਾਸ਼ ਕਰਦਾ ਹੈ ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗ ਜੂਗਾ। ਔਰ ਇੱਕ ਦੇਖਿਏਗੇ ਆਮ ਬੰਦਾ ਤੁਹਾਡੇ ਸਾਹਮਣੇ ਕਿਦਾਂ ਮਤਲਬ ਥ੍ਰੈਟ ਹੁੰਦਾ ਤੇ ਫਿਰ ਕਿਵੇਂ ਉਹ ਆ ਲਾਸਟ ਵਿੱਚ ਅਰਜੈਸਨ ਚ ਆ ਜਾਂਦਾ ਤੇ ਫਿਰ ਉਹ ਕੀ ਕਰਦਾ ਔਰ ਪੰਜਾਬੀਆਂ ਦੇ ਅੰਦਰ ਹੈਗਾ ਕਿ ਪਹਿਲਾ ਆਇਆ ਨੂੰ ਦੇਗ ਜੇ ਨਾ ਸੁਧਰਿਆ ਤਾਂ ਤੇਗ ਫਿਰ ਉਹ ਚੱਲਦੀ ਆ ਔਰ ਸਾਡੀ ਇਸ ਫਿਲਮ ਦੀ ਪਹਿਲੇ ਦਿਨ ਦੀ ਗ੍ਰੋਸ ਜਿਹੜੀ ਹੋਏਗੀ ਉਹ ਅਸੀਂ ਹੜਪੀੜਤਾ ਨੂੰ ਦੇਣਾ ਚਾਹੁੰਦੇ ਹਾਂ ਕਿਉਂਕਿ ਸਾਡੀ ਇੰਡਸਟਰੀ ਹੈ ਜਿਹੜੀ ਉਹ ਜਿੰਨਾ ਵੀ ਹੋ ਸਕਦਾ ਸਹਿਯੋਗ ਕਰ ਰਹੀ ਹੈ ਤੇ ਅਸੀਂ ਵੀ ਇੱਕ ਨਮਾਣਾ ਜਿਹਾ ਜਿਹੜਾ ਸਹਿਯੋਗ ਹੈ ਇਹਦੇ ਵਿੱਚ ਕੀਤਾ ਇਸ ਫਿਲਮ ਦੇ ਪ੍ਰੋਡਿਊਸਰ ਨੇ ਦਿਨੇਸ਼ ਮਲੋਤਰਾ ਜੀ ਜੋ ਸਿਨੇਫਲਿਕਸ ਦੇ ਮਾਲਕ ਨੇ ਔਰ ਇਹਦੇ ਵਿੱਚ ਜਿਹੜੀ ਵਿਹਲਾ ਕੰਪਨੀ ਹੈ ਉਹ ਮੇਰੇ ਬੇਟੇ ਦੀ ਹੈ ਤੋਂ ਅਸੀਂ ਇਹਨੂੰ ਮਿਲ ਕੇ ਪ੍ਰੋਡਿਊਸ ਕੀਤਾ ਤੇ ਡਾਇਰੈਕਟ ਕੀਤਾ ਮੈਂ ਤੇ ਇਹਨੂੰ ਫਿਲਮ ਨੂੰ ਔਰ ਇਹ ਮੁੰਡਾ ਸਾਡਾ ਹੀਰੋ ਲਾਂਚ ਕੀਤਾ ਔਰ ਕੁਝ ਨਵੇਂ ਤੇ ਕੁਝ ਪੁਰਾਣੇ ਚਿਹਰਿਆਂ ਦਾ ਸੁਮੇਲ ਲੈ ਕੇ ਆਏ ਆ ਕਿਉਂਕਿ ਲਈ ਪੁਰਾਣੇ ਚਿਹਰੇ ਥੋੜੇ ਜ਼ਰੂਰੀ ਆ ਤਾਂ ਕਿ ਦਿਖਦੇ ਰਹਿਣ ਸੋ ਦੀਵਾ ਦਿਖਾਣ ਲਈ ਸੂਰਜ ਦੀ ਰੋਸ਼ਨੀ ਚਾਹੀਦੀ ਹੁੰਦੀ ਹੈ ਜਿਵੇਂ ਪੰਜਾਬੀਓ ਸਾਡੇ ਮੁੰਡੇ ਬੈਠ ਗਏ ਨਹੀਂ ਸਰ ਉਹ ਹੀ ਗੱਲ ਕਰ ਰਹੇ ਆ ਪੰਜਾਬੀਓ ਸਾਡੇ ਮੁੰਡੇ ਪੰਗੇਵਾਜ ਜੈ ਮਨਹੋਤਰਾ ਨੂੰ ਪੁੱਜ ਕੇ ਪਿਆਰ ਇੱਜ਼ਤ ਸਤਿਕਾਰ ਦਿਓ ਤਾਂ ਕਿ ਪੁਹਖ ਦੇ ਵਿੱਚ ਇਹ ਤੁਹਾਨੂੰ ਹੋਰ ਵੀ ਚੰਗੇ ਰੰਗ ਦਿਖਾਵੇ ਔਰ ਹੋਰ ਵਧੀਆ ਪੰਗੇਵਾ ਜੀਆਂ ਕਰਕੇ ਦਿਖਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੱਚੀ ਗੱਲ ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਤੁਸੀਂ ਸਭ ਇੰਨਾ ਕੀਮਤੀ ਟਾਈਮ ਅੱਜ ਮੇਰੇ ਲਈ ਕੱਢਿਆ ਤੁਸੀਂ ਸਾਰੀ ਤੁਹਾਡੀ ਮੀਡੀਆ ਟੀਮ ਦਾ ਜਿੰਨੀ ਆਪਣੀ ਆਡੀਅנס ਹੈਗੇ ਨੇ ਲੁਧਿਆਣਾ ਦੇ ਵਾਸੀ ਨੇ ਔਰ ਆਲ ਓਵਰ ਆਪਣੇ ਪੰਜਾਬੀ ਜਿੰਨੇ ਦੇਸ਼ਾਂ ਵਿਦੇਸ਼ਾਂ 'ਚ ਵੱਸਦੇ ਨੇ ਤੇ ਬਹੁਤ ਤੁਹਾਡੇ ਪਿਆਰ ਦੀ ਜ਼ਰੂਰਤ ਹੈ ਜਿੱਦਾਂ ਕਿ ਮੈਡਮ ਨੇ ਕਿਹਾ ਕਿ ਅਸੀਂ ਹੜਪੇਟਣ ਲਈ ਅੱਜ ਜੋ ਸੋਚਿਆ ਇੱਕ ਸਟੈਪ ਚੁੱਕਣ ਲੱਗੇ ਆ ਸਾਰੀ ਇੰਡਸਟਰੀ ਚੁੱਕ ਰਹੀ ਹੈ ਤੇ ਅਸੀਂ ਵੀ ਉਹਦਾ ਹਿੱਸਾ ਬੰਨਣਾ ਚਾਹੁੰਦੇ ਆ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਬਸ ਵੇਟ ਨਹੀਂ ਕਰ ਪਾ ਰਿਹਾ ਕਿ ਜਲਦੀ ਜਲਦੀ ਸ਼ੋਅ ਸ਼ੁਰੂ ਹੋਵੇ ਤੇ ਤੁਸੀਂ ਸਾਡੇ ਪਾਏ ਹੋਏ ਐਕਸਪੀਰੀਅੰਸ ਤੇ ਬਸ ਪੁੱਛੋ ਨਾ ਜੀ ਨੈਕਸਟ ਲੈਵਲ ਐਕਸਟ੍ਰੀਮ ਨੈਕਸਟ ਲੈਵਲ ਤੇ ਹਾਂ ਇਹ ਤੇਜ਼ੀ ਮੈਂ ਆਮ ਦਾ ਮੈਂ ਜਿੰਨਾ ਮਤਲਬ ਜਿੰਨਾ ਵੀ ਥੈਂਕਸ ਕਰਾਂ ਘੱਟ ਹੈ ਕਿਉਂਕਿ ਸ਼ੀਰ ਜਸਟ ਲਾਈਕ ਮਾਈ ਫਰੈਂਡ ਮਦਰ ਤੁਸੀਂ ਕੁਝ ਵੀ ਕਹਿ ਸਕਦੇ ਹੋ ਕਿ ਇਹ ਹਰ ਏਜ ਗਰੁੱਪ ਨਾਲ ਆਪਣੇ ਆਪ ਨੂੰ ਇਹ ਪਾਣੀ ਵਰਗੇ ਨੇ ਗਲਾਸ ਗਲਾਸ ਦੀ ਸ਼ੇਪ ਹੈ ਜਗਜਗ ਦੀ ਸ਼ੇਪ ਹੈ ਬਸ ਸਾਰੂ ਚ ਨਾ ਪਾਉਂਦੇ ਹੋ ਭਲਵਾਦ ਬੰਨ੍ਹ ਸਕਦੇ ਠੀਕ ਹੈ ਠੀਕ ਹੈ ਸਾਰੇ ਸਾਰੇ ਆਏ ਨੇ ਪ੍ਰਾ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਟਾਈਮ ਕੱਢ ਕੇ ਆਏ ਹੋ ਤੇ ਅੱਗੇ ਡੈਡ ਨੂੰ ਮੈਂ ਥੋੜਾ ਜਿਹਾ ਕਵਾਂਗਾ ਦੋ ਸ਼ਬਦ ਬੋਲਾਂ ਆਓ ਜੀ ਬੜੀ ਖੁਸ਼ੀ ਨਾਲ ਆ ਕੇ ਆਏ ਹਾਂ ਆਜੋ ਆਜੋ ਉਹੀ ਗੱਲ ਹੈ ਕਿ ਪਹਿਲੇ ਸਭ ਤੋਂ ਵੱਡਾ মিডিਆ ਦਾ ਹਰ ਚੀਜ਼ ਦਾ ਜਿਨੇ ਸਾਡੇ ਆਡੀਅੰਸ ਆਏ ਨੇ ਪੈਂਪੁਰ ਆਏ ਨੇ ਇਹਨਾਂ ਨੇ ਸਭ ਕੁਝ ਕਿਹਾ ਤੇ ਮੇਰੇ ਜੋ ਘਰ ਰਿਹਾ ਵੀ ਕੁਝ ਨਹੀਂ ਲੇਕਿਨ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਔਰ ਜਿਹੜੀ ਹਰ ਪੇਟਾਂ ਦੀ ਗੱਲ ਹੈਗੀ ਹੈ ਉਹ ਅਸੀਂ ਬਾਤ ਚੜ ਕੇ ਕਰਾਂਗੇ ਅੱਜ ਦਾ ਜਿਹੜਾ ਸਾਰਾ ਹੋ ਗਿਆ ਉਹ ਅਸੀਂ ਅਨਾਉਂਸ ਕਰ ਹੀ ਦਿੱਤਾ ਹੈ ਅੱਗੇ ਵੀ ਅਸੀਂ ਜਿੰਨਾ ਹੋ ਪਾਏਗਾ ਉਸ ਨਾਲ ਚੱਲਾਂਗੇ ਨਾਲ ਚਲਦੇ ਰਹਿ ਕਿਉਂਕਿ ਇੰਡਸਟਰੀ ਕੈਸੀ ਚੀਜ਼ ਹੈਗੀ ਹੈ ਕੋਈ ਦੇਖੋ ਕੋਈ ਸਿੰਗਰ ਹੈ ਕੋਈ ਕੋ ਹੈ ਕੋਈ ਪਿੱਛੇ ਨਹੀਂ ਹਟਦਾ ਫਿਰ ਅਸੀਂ ਵੀ ਉਹਨਾਂ ਦਾ ਇੱਕ ਹਿੱਸਾ ਛੋਟਾ ਜਿਹਾ ਹਿੱਸਾ ਗਿਆ ਪਰ ਉਹ ਛੋਟਾ ਜਿਹਾ ਹਿੱਸਾ ਬਣ ਕੇ ਤੁਹਾਡੇ ਸਾਰਿਆਂ ਦੇ ਨਾਲ ਸਾਰੇ ਪੰਜਾਬ ਦੇ ਨਾਲ ਸਾਰੇ ਆਸਵਾਦ ਦੇ ਆਪਣੇ ਸਾਰੇ ਜਿੰਨੇ ਵੀ ਦੁੱਖੀ ਬਗਰ ਨਾਲ ਠੀਕ ਹੈ ਜੀ